ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਸਮੂਹ ਸਾਧ ਸੰਗਤ ਜੀ, ਅੱਜ ਮੈਂ ਪਹੁੰਚਿਆ ਹਾਂ ਪਿੰਡ ਬਦੋਸ਼ੀ ਕਲਾਂ, ਜਿੱਥੇ ਕਿ ਬਾਬਾ ਬੀਰਮਦਾਸ ਜੀ ਦਾ ਤਪ ਸਥਾਨ ਹੈ। ਜਿਹੜਾ ਇਹ ਪਿੰਡ ਆ, ਪਿੰਡ ਬਦੋਸ਼ੀ ਕਲਾਂ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਏ। ਤੇ ਅੱਜ ਜਿਹੜਾ ਤੁਹਾਨੂੰ ਦਿਖਾ ਰਿਹਾ ਮੈਂ ਵੀਡੀਓ ਦੇ ਵਿੱਚ, ਆਪਣੇ ਵੀਡੀਓ ਦੇ ਵਿੱਚ ਜੁੜ ਜਾਓ ਜੀ ਸਾਰੇ ਤੇ ਲਾਈਕ ਕਮੈਂਟ ਕਰਨਾ ਏ। ਜਿਹੜੇ ਤੁਸੀਂ ਲਾਈਕ ਕਮੈਂਟ ਕਰਨੇ ਨੇ, ਇਹ ਸਾਡੇ ਲਈ ਬਹੁਤ ਫਾਇਦੇਮੰਦ ਹੁੰਦੇ ਨੇ, ਤਾਂ ਜੋ ਕਿ ਜਿਹੜੇ ਲਾਈਕ ਕਮੈਂਟਾਂ ਰਾਹੀਂ ਤੁਹਾਡੇ ਤੱਕ ਮੇਰੀ ਵੀਡੀਓ ਹਰ ਇੱਕ ਤੁਹਾਡੇ ਤੱਕ ਪਹੁੰਚਦੀ ਰਹੇਗੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਆਜੋ ਫਿਰ ਆਪਾਂ ਦਰਸ਼ਨ ਕਰਾਈਏ ਅੱਜ ਬਾਬਾ ਬੀਰਮਦਾਸ ਜੀ ਦੇ ਇਸ ਸਥਾਨ ਤੇ। ਤੇ ਅੱਜ ਇੱਥੇ ਲੱਗਿਆ ਹੋਇਆ ਮੇਲਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਜੋ ਜੀ ਫਿਰ ਇੱਧਰ ਨੂੰ। Thank you. ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ, ਸੰਗਤ ਦਾ ਕਾਫੀ ਇਕੱਠ ਹੈ ਇਸ ਸਥਾਨ ਤੇ। ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਡੈਕੋਰੇਸ਼ਨ ਕੀਤੀ ਗਈ ਹੈ ਜਿਹੜੀ ਕਿ ਗੇਟ ਦੀ, ਧੰਨ ਧੰਨ ਬਾਬਾ ਬੀਰਮਦਾਸ ਮਹਾਰਾਜ ਜੀ। ਤੇ ਆਪਾਂ ਇੱਥੇ ਦਿਖਾਉਂਦੇ ਹਾਂ ਤੁਹਾਨੂੰ ਕਿੰਨਾ ਇਕੱਠ ਆ ਸੰਗਤਾਂ ਦਾ। ਆਹ ਦੇਖ ਸਕਦੇ ਹੋ ਕਿੰਨੇ ਵਹੀਕਲ ਖੜੇ ਨੇ ਇਸ ਸਥਾਨ ਤੇ, ਗੱਡੀਆਂ ਕਾਰਾਂ ਦੇ ਵਿੱਚ ਲੋਕ ਬਹੁਤ ਦੂਰੋਂ ਦੂਰੋਂ ਪਹੁੰਚਦੇ ਨੇ ਅੱਗੇ ਇਸ ਸਥਾਨ ਤੇ ਆ ਕੇ ਨਤਮਸਤਕ ਹੁੰਦੇ ਨੇ। ਦੂਰੋਂ ਨੇੜਿਓਂ ਆ ਕੇ ਲੋਕ ਇੱਥੇ ਇਸ ਸਥਾਨ ਤੇ ਆ ਕੇ ਨਤਮਸਤਕ ਹੁੰਦੇ ਨੇ ਬਾਬਾ ਬੀਰਮਦਾਸ ਦੇ। ਹਾਂ ਜੋ ਫਿਰ ਇੱਧਰ ਨੂੰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਹਾਂਜੀ, ਹੋਰ ਕੀ ਹਾਲ ਨੇ ਵੀਰ? ਕਿਹੜੀ ਜਗ੍ਹਾ ਤੋਂ ਵੀਰ ਪਹੁੰਚੇ ਹੋ?
ਨਬੀਪੁਰ ਤੋਂ।
ਨਬੀਪੁਰ ਤੋਂ। ਕੀ ਨਾਮ ਆ ਤੁਹਾਡਾ?
ਰਾਮਪਾਲ ਸਿੰਘ।
ਰਾਮਪਾਲ ਸਿੰਘ ਜੀ, ਦਰਸ਼ਨ ਕਰੋ ਫਿਰ ਬਾਬਾ ਜੀ ਦੇ ਨਾ। ਦੇਖੋ ਜੀ, ਬੜੀ ਬੜੀ ਦੂਰੋਂ ਸੰਗਤ ਆ ਕੇ ਪਹੁੰਚਦੀ ਹੈ ਇਸ ਸਥਾਨ ਤੇ ਗੱਡੀਆਂ ਕਾਰਾਂ ਦੇ ਵਿੱਚ। ਹਾਂਜੀ, ਤੁਸੀਂ ਵੇਖ ਸਕਦੇ ਹੋ ਬੱਚੇ ਕੀ ਜਵਾਨ ਸਾਰੇ ਇੱਥੇ ਪਹੁੰਚਦੇ ਨੇ, ਇਸ ਸਥਾਨ ਤੇ ਨਤਮਸਤਕ ਹੁੰਦੇ ਨੇ ਆ ਕੇ। ਤੇ ਤੁਸੀਂ ਵੇਖ ਸਕਦੇ ਹੋ ਜਿਹੜੇ ਪੁਲਿਸ ਮੁਲਾਜ਼ਮ ਵੀ ਆਪਣੀ ਡਿਊਟੀ ਨਿਭਾ ਰਹੇ ਨੇ ਇਸ ਸਥਾਨ ਤੇ। ਤੇ ਦੁਕਾਨਾਂ ਵੀ ਸਜੀਆਂ ਹੋਈਆਂ ਨੇ। ਹਾਂਜੀ, ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਅਨੇਕਾਂ ਪ੍ਰਕਾਰ ਦੀਆਂ। ਦੇਖ ਸਕਦੇ ਹੋ ਮੇਲਾ ਹੀ ਭਰ ਰਿਹਾ ਏ। ਹਾਂਜੀ, ਲੋਕ ਗੱਡੀਆਂ ਕਾਰਾਂ ਵਿੱਚੋਂ ਦੂਰੋਂ ਦੂਰੋਂ ਆ ਕੇ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ। ਤੇ ਤੁਹਾਨੂੰ ਦਿਖਾ ਰਹੇ ਹਾਂ ਇਸ ਜਗ੍ਹਾ ਤੇ ਲੱਗਿਆ ਹੋਇਆ ਮੇਲਾ ਬਾਬਾ ਬੀਰਮਦਾਸ ਜੀ ਦੇ ਇਸ ਸਥਾਨ ਤੇ।
ਹਾਂਜੀ, ਦੇਖ ਸਕਦੇ ਹੋ ਤੁਸੀਂ, ਆਹ ਬੱਚਿਆਂ ਦਾ ਜਿਹੜਾ ਅੱਗੇ ਚੰਡੋਲ ਲੱਗਿਆ ਹੋਇਆ ਏ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਇਸ ਦੇ ਵਿੱਚ ਨਾ ਬੱਚੇ ਚੜ੍ਹਦੇ ਨੇ ਬੜੇ ਸ਼ੌਂਕ ਦੇ ਨਾਲ। ਆਹ ਦੇਖੋ ਜੀ, ਮਿੱਕੀ ਮਾਊਸ, ਮਿੱਕੀ ਮਾਊਸ ਬਣਿਆ ਹੋਇਆ। ਹਾਂਜੀ, ਦੇਖ ਸਕਦੇ ਹੋ ਇਸ ਸਥਾਨ ਤੇ ਨਾ ਆਹ ਬੱਚਿਆਂ ਦੇ ਲਈ ਖਿਡੌਣੇ ਦੀ ਦੁਕਾਨਾਂ ਵੀ ਸਜੀਆਂ ਹੋਈਆਂ ਨੇ ਤੇ ਐਨਕਾਂ ਦੀ ਦੁਕਾਨਾਂ, ਜਿਵੇਂ ਕਿ ਹਰ ਤਰ੍ਹਾਂ ਦੀ ਦੁਕਾਨ ਲੱਗੀ ਹੋਈ ਹੈ ਇਸ ਸਥਾਨ ਤੇ।
ਕਿਹੜਾ ਚੈਨਲ ਆ ਜੀ?
ਹਾਂਜੀ, ਕਿਹੜੀ ਜਗ੍ਹਾ ਤੋਂ ਪਹੁੰਚੇ ਫਿਰ ਤੁਸੀਂ?
ਅਸੀਂ ਪਿੰਡ ਚੌਰ ਵਾਲਾ ਤੋਂ ਜੀ।
ਪਿੰਡ ਚੌਰ ਵਾਲਾ, ਆਪਣੇ ਨਜ਼ਦੀਕ ਹੀ ਪੈਂਦਾ ਨਾ?
ਹਾਂਜੀ, ਹਾਂਜੀ, 2 ਕਿਲੋਮੀਟਰ ਤੇ।
ਕਰੇ ਫਿਰ ਤੁਸੀਂ ਅੰਦਰ ਦਰਸ਼ਨ ਬਾਬਾ ਜੀ ਦੇ?
ਹਾਂਜੀ, ਹਾਂਜੀ, ਬਹੁਤ ਵਧੀਆ ਦਰਸ਼ਨ ਹੋਏ ਜੀ।
ਅੱਛਾ ਜੀ।
ਸੇਵਾ ਕਰੀ।
ਬਹੁਤ ਸੇਵਾ ਕਰੀ ਹੈ ਜੀ, ਖੁੱਲ੍ਹ ਕੇ, ਵਧੀਆ। ਹਾਂਜੀ, ਹਾਂਜੀ।
ਚੰਗੀ ਗੱਲ ਹੈ ਜੀ, ਜਿਵੇਂ ਕਹਿੰਦੇ ਨੇ ਆਪਾਂ ਸੇਵਾ ਤੋਂ ਮਿਲਦਾ ਮੇਵਾ, ਕਰਕੇ ਕੋਈ ਵੇਖ ਲਓ ਨਾ।
ਹਾਂਜੀ, ਹਾਂਜੀ, ਹਾਂਜੀ।
ਸੇਵਾ ਜ਼ਰੂਰੀ ਆ, ਜਿਹੜੇ ਔਖੇ ਸਮੇਂ ਦੇ ਵਿੱਚ ਆਪਣੇ ਕੰਮ ਆਉਂਦੀ ਹੈ ਨਾ, ਇਹੀ ਦੂਰ ਦਰਗਾਹ ਤੱਕ ਪਹੁੰਚਦੀ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਸੇਵਾ ਕਰਨੀ ਚਾਹੀਦੀ ਆ।
ਹਾਂਜੀ, ਹਾਂਜੀ।
ਹੋਰ ਸੰਗਤ ਸਵੇਰ ਤੋਂ ਹੀ ਜੁੜੀ ਹੋਣੀ ਆ ਬਹੁਤ, ਹੈ ਨਾ?
ਹਾਂਜੀ, ਹਾਂਜੀ।
ਇਕੱਠ ਹੋਣਾ ਹੈ, ਬਹੁਤ ਰਸ਼ ਹੋਣਾ ਅੱਜ। ਲਾਈਨਾਂ ਵਿੱਚ ਖੜ੍ਹ ਕੇ ਟੇਕਿਆ ਹੋਣਾ ਮੱਥਾ ਲੱਗਦਾ।
ਹਾਂਜੀ, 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 ਰਸ਼ ਬਹੁਤ ਆ ਜੀ, ਲਾਈਨਾਂ ਖੜ੍ਹ ਕੇ ਮੱਥਾ ਟੇਕਦਾ ਤੇ ਅੰਦਰ ਭੀੜ ਬਹੁਤ ਆ ਜੀ, ਲੰਗਰ ਬਹੁਤ ਵਧੀਆ ਵਰਤ ਰਿਹਾ ਜੀ ਬਾਬਾ ਜੀ ਦਾ।
ਤੇ ਆਪਣਾ ਚੈਨਲ ਹੈਗਾ, ਬਾਈ ਹੋਣੀ ਪੁੱਛ ਰਹੇ ਸੀਗੇ ਜੀ ਇਹ ਵੀ ਚੈਨਲ ਕਿਹੜਾ ਤੁਹਾਡਾ ਜੀ? ਮੈਂ ਕਿਹਾ ਜੀ ApnaPunjab794, ApnaPunjab794। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਪਤਾ ਲੱਗਦਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ApnaPunjab794 YouTube ਤੇ ਖੋਲੋ ਜੀ।
YouTube ਆ?
ਹਾਂਜੀ ਹਾਂ, ਆਪਣਾ ਪੰਜਾਬ ਲਿਖੋ ਮੂਹਰੇ ਤੇ।
ਅੱਛਾ, ਆਪਣਾ ਪੰਜਾਬ।
ਹਾਂਜੀ ਦੋਸਤੋ, ਤੁਸੀਂ ਵੀ ਕਰ ਲਓ ਮੇਰੇ ਚੈਨਲ ਨੂੰ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੇਖ ਸਕਦੇ ਹੋ ਤੁਸੀਂ। ਹਾਂਜੀ, ਹਾਂਜੀ, ਇਹੀ ਆ। ਆ ਜਾਓ ਫਿਰ ਆਪਾਂ ਅੱਗੇ ਦਿਖਾਉਂਦੇ ਥੋੜ੍ਹਾ ਜਿਹਾ ਮੇਲਾ। ਇੱਥੇ ਮੇਲੇ ਦਾ ਆਨੰਦ ਮਾਣ ਰਹੇ ਨੇ ਲੋਕ ਇਸ ਸਥਾਨ ਤੇ। ਦਿਖਾਈਏ ਫਿਰ ਅੱਗੇ ਜਾ ਕੇ ਨਾ, ਬੱਚੇ ਵੀ ਪੰਘੂੜੇ ਝੂਟ ਰਹੇ ਨੇ ਇਸ ਸਥਾਨ ਤੇ, ਲੱਗੇ ਹੋਏ ਨੇ ਦੁਕਾਨਾਂ। ਦਿਖਾ ਦਿੰਦੇ ਅੱਗੇ ਜਾ ਕੇ ਨਾ, ਇੱਕ ਤਾਂ ਥੋੜ੍ਹਾ ਸਮਾਂ ਘੱਟ ਰਹਿ ਗਿਆ। ਤੇ ਦੇਖ ਸਕਦੇ ਹੋ ਕਾਫੀ ਵੱਡੀਆਂ ਦੁਕਾਨਾਂ ਦੇ ਵਿੱਚ ਇੱਕ ਬਾਜ਼ਾਰ ਦੇ ਰੂਪ ਵਿੱਚ ਲੱਗੀਆਂ ਹੋਈਆਂ ਨੇ। ਹਾਂਜੀ, ਦੇਖ ਸਕਦੇ ਹੋ ਮੇਲਾ। ਇਹ ਉਹ ਮੇਲਾ ਏ। ਤੇ ਇਸ ਜਗ੍ਹਾ ਤੇ ਭਾਂਡਿਆਂ ਦੀ ਵੀ ਸੇਲ ਲੱਗੀ ਹੋਈ ਹੈ। ਆਹ ਦੇਖ ਸਕਦੇ ਹੋ ਤੁਸੀਂ। ਹਾਂਜੀ, ਹਾਂਜੀ, ਸੇਲ ਲੱਗੀ ਹੋਈ ਹੈ ਭਾਂਡਿਆਂ ਦੀ, ਬਰਤਨਾਂ ਦੀ। ਹਾਂਜੀ, ਆਹ ਦੇਖੋ ਜੀ ਬਰਤਨ, ਬਹੁਤ ਹੀ ਵਧੀਆ ਬਰਤਨ, ਫੁੱਲ ਗੁਲਦਸਤੇ ਤੇ ਖਿਡੌਣੇ, ਬੱਚਿਆਂ ਦੇ ਖਿਡੌਣੇ ਤੁਸੀਂ ਵੇਖ ਸਕਦੇ ਹੋ।
ਅੱਜ ਦਿਖਾਉਂਦੇ ਹਾਂ ਤੁਹਾਨੂੰ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਮੇਲੇ ਦੇ ਵਿੱਚ। ਇਹ ਜਿਹੜਾ ਮੇਲਾ ਲੱਗਿਆ ਹੋਇਆ ਪਿੰਡ, ਇਹ ਹੈਗਾ ਜੀ ਬਦੌਸ਼ੀ ਕਲਾਂ ਬਾਬਾ ਬੀਰਮਦਾਸ ਦੇ ਡੇਰੇ। ਅੱਜ ਹੈਗਾ ਮੇਲਾ। ਹਾਂਜੀ, ਛੋਟੇ ਛੋਟੇ ਬੱਚੇ ਨੇ, ਗੁੱਡੀਆਂ ਨੇ ਇਹ। ApnaPunjab794 ਬੇਟਾ ਚੈਨਲ ਆਪਣਾ, ApnaPunjab794 ਚੈਨਲ ਦਾ ਨਾਮ ਆ, ਵੀਡੀਓ ਹੋਗੀ ਤੁਹਾਡੀ। ਹਾਂ ਹਾਂਜੀ, ਬੱਚੇ ਵੀ ਭਗਵਾਨ ਦਾ ਰੂਪ ਹੁੰਦੇ ਨੇ, ਬਹੁਤ ਪਿਆਰ ਕਰਦੇ ਨੇ ਜੀ ਇਹ ਜਿਹੜੇ ਬੱਚੇ ਨੇ, ਬਚਪਨ ਬਹੁਤ ਪਿਆਰਾ ਹੁੰਦਾ ਏ। ਹਾਂਜੀ, ਆਹ ਦੇਖੋ ਜੀ ਜੀਪਾਂ। ਇਹ ਵੀਰ ਕਿੰਨੇ ਕੁ ਦੀ ਹੈ ਜੀਪ ਇਹ? 200 ਰੁਪਏ ਦੀ। ਕਿਹੜੀ ਜਗ੍ਹਾ ਤੋਂ ਹੋ ਵੀਰ ਤੁਸੀਂ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਭਵਾਨੀਗੜ੍ਹ ਤੋਂ ਜੀ।
ਭਵਾਨੀਗੜ੍ਹ। ਵੀਰ ਕੋਲ ਨਾ ਇੱਥੇ ਜੀਪਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਜੀਪਾਂ ਬਹੁਤ ਵਧੀਆ ਨੇ। ਸਿੱਧੂ ਮੂਸੇਵਾਲਾ ਦਿਖਾਣਾ ਤੁਹਾਨੂੰ ਇਸ ਵਿੱਚ। ਆਹ ਦੇਖੋ ਜੀ, ਬੈਠਾ ਥਾਰ ਦੇ ਵਿੱਚ ਬਾਈ ਸਿੱਧੂ ਵਾਲਾ, ਮੂਸੇ ਵਾਲਾ। ਗੱਡੀ ਵੀ ਥਾਰ ਆ ਇਹ। ਹਾਂਜੀ, ਇੱਥੇ ਨਾ ਲੱਗੀ ਹੋਈ ਦੁਕਾਨ, ਮੇਲੇ ਤੇ ਪਹੁੰਚੇ ਤੇ ਜੀ ਅੱਜ ਅਸੀਂ। ਮੇਲਿਆਂ ਵਿੱਚ ਲਾਉਂਦੇ ਨੇ ਤੇ ਅੱਗੇ ਆਪਾਂ ਤੁਹਾਨੂੰ ਦੇਖ, ਹਾਂ, ਇਹ ਦੇਖ ਸਕਦੇ ਹੋ ਟਰੈਕਟਰ ਕੰਬਾਈਨਾਂ ਤਿਆਰ ਕਰੀਆਂ ਹੋਈਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ। ਦਿਲ ਦਾ ਨਹੀਂ ਮਾੜਾ ਸਿੱਧੂ ਮੂਸੇਵਾਲਾ। ਹਾਂਜੀ, ਇਹ ਜੌਨ ਡੀਅਰ ਦੀ ਮਸ਼ੀਨ ਆ ਇਹ। ਇੱਕ ਆ ਪ੍ਰੀਤ ਵਾਲਿਆਂ ਦੀ ਆ। ਇਹ HMT ਚੋਂ ਨਾਟਕਾਰ ਵਾਲਿਆਂ ਨੇ ਕੱਢੀ ਵੀ ਆ, HMT ਵਾਲਿਆਂ ਦੀ। ਇਹ ਦੋ ਤਿੰਨ ਕੰਬਾਈਨਾਂ ਖੜੀਆਂ ਨੇ ਇਸ ਜਗ੍ਹਾ ਤੇ। ਹਾਂਜੀ, ਇਹ ਸਾਡੀਆਂ ਬੀਬੀਆਂ ਭੈਣਾਂ ਨਾ ਸੇਲ ਉਹ ਕਰ ਰਹੀਆਂ ਨੇ, ਖਰੀਦ ਰਹੀਆਂ ਨੇ ਸਮਾਨ ਇਸ ਜਗ੍ਹਾ ਤੋਂ, ਦੁਕਾਨ ਤੋਂ। ਹਾਂ ਭੈਣ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਗੁੱਜਰਾਂ ਤੋਂ। ਇਹ ਕਿੱਥੇ ਕੁ ਪੈਂਦਾ ਗੁੱਜਰਾਂ ਪਿੰਡ? ਹਾਂਜੀ, ਦਿੜਬੇ ਕੋਲ ਆ। ਤੁਸੀਂ ਫਿਰ ਆਪ ਤਿਆਰ ਕਰਦੇ ਹੋ ਜੀਪਾਂ ਜੀ ਇਹ?
ਹਾਂਜੀ।
ਅੱਛਾ, ਕੀ ਨਾਮ ਆ ਭੈਣ ਤੁਹਾਡਾ?
ਮੇਰੇ ਘਰ ਵਾਲੇ ਦਾ ਨਾਮ ਨਿਰਭੈ ਸਿੰਘ।
ਨਿਰਭੈ ਸਿੰਘ ਜੀ। ਜੇਕਰ ਕਿਸੇ ਨੇ ਕੋਈ ਗੱਡੀ ਕਾਰ ਲੈਣੀ ਹੁੰਦੀ ਆ, ਫਿਰ ਕਿਵੇਂ ਮਿਲ ਸਕਦੇ ਨੇ ਤੁਹਾਨੂੰ?
ਫੋਨ ਤੇ ਸੰਪਰਕ ਕਰ ਸਕਦੇ।
ਅੱਛਾ, ਫੋਨ ਨੰਬਰ ਦੱਸ ਦੋਗੇ?
98787 62।
ਖੜ੍ਹ ਜਾਓ 2 ਮਿੰਟ ਜੀ। ਕਿ ਤੁਹਾਡਾ ਹੀ ਨਾਮ ਹੈ ਜੀ? ਹਾਂਜੀ। ਇਹ ਵੀਰ ਦੇ ਭੈਣ ਦੇ ਘਰ ਵਾਲੇ ਨੇ ਵੀਰ, ਉਹਨਾਂ ਨਾਲ ਆਪਾਂ ਮਿਲਾਉਂਦੇ ਆ। ਹੋਰ ਵੀਰ ਜੀ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਵਧੀਆ।
ਵਧੀਆ ਜੀ।
ਵਧੀਆ ਜੀ, ਵਧੀਆ।
ਅੱਛਾ, ਕੀ ਨਾਮ ਹੈ ਜੀ ਤੁਹਾਡਾ?
ਨਿਰਭੈ ਸਿੰਘ ਜੀ।
ਨਿਰਭੈ ਸਿੰਘ ਜੀ। ਹਾਂਜੀ। ਤੇ ਤੁਸੀਂ ਮੇਲਿਆਂ 'ਚ ਜਾਂਦੇ ਹੋ ਨਾ, ਮੇਲੇ ਲਾਉਂਦੇ ਹੋ ਜੀ?
ਹਾਂਜੀ, ਹਾਂਜੀ।
ਅੱਛਾ ਅੱਛਾ, ਨਿਰਭੈ ਸਿੰਘ ਜੀ, ਇਹ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ?
ਇਹ ਹੋ ਗਏ 3-4 ਸਾਲ।
3-4 ਸਾਲ ਆਪੇ ਤਿਆਰ ਕਰਦੇ ਹੋ ਫਿਰ, ਹੈਂ ਜੀ?
ਆਪ ਹੀ ਤਿਆਰ।
ਅੱਛਾ, ਇਹ ਕਿਹੜਾ ਪਿੰਡ ਦੱਸਿਆ ਤੁਸੀਂ ਆਪਣਾ ਜੀ?
ਦਿੜਬਾ ਜੀ।
ਦਿੜਬਾ।
ਹਾਂ, ਗੁੱਜਰਾਂ, ਗੁੱਜਰਾਂ। ਦਿੜਬੇ ਦੇ ਨਾਲ ਹੀ ਗੁੱਜਰਾਂ।
ਗੁੱਜਰਾਂ ਪਿੰਡ ਪੈਂਦਾ ਦਿੜਬੇ ਦੇ ਨਾਲ। ਜ਼ਿਲ੍ਹਾ ਕਿਹੜਾ ਪੈਂਦਾ ਜੀ ਤੁਹਾਡਾ?
ਸੰਗਰੂਰ ਜੀ।
ਸੰਗਰੂਰ ਜ਼ਿਲ੍ਹਾ, ਦਿੜਬਾ ਦੇ ਨਾਲ ਪਿੰਡ ਪੈਂਦਾ ਇਹ ਗੁੱਜਰਾਂ। ਤੇ ਤੁਹਾਡਾ ਮੋਬਾਈਲ ਨੰਬਰ?
98787 62346।
98787।
87 62346।
62346। ਠੀਕ ਆ ਜੀ। ਬਾਈ ਦਾ ਨੰਬਰ ਹੈਗਾ ਜੀ 98 ਦੁਬਾਰਾ ਦੱਸੋ ਜੀ।
98787 62346।
ਠੀਕ ਆ ਜੀ, ਇਹ ਨੰਬਰ ਬਾਈ ਉਹਨਾਂ ਨੇ ਬੋਲ ਤਿਆ। ਜੇਕਰ ਇਹ ਬਾਈ ਉਹਨਾਂ ਕੋਲ ਕੋਈ ਤੁਸੀਂ ਲੈਣਾ ਹੋਵੇ ਕੋਈ ਵੀ ਇੱਕਣ ਦਾ ਸਮਾਨ, ਤਾਂ ਬਾਈ ਉਹਨਾਂ ਨਾਲ ਸੰਪਰਕ ਕਰਕੇ ਬਾਈ ਦੇ ਪਿੰਡ ਪਹੁੰਚ ਸਕਦੇ ਹੋ। ਜੋ ਵੀ ਤੁਹਾਨੂੰ ਚੀਜ਼ ਚੰਗੀ ਲੱਗਦੀ ਆ, ਤੁਸੀਂ ਲੈ ਸਕਦੇ ਹੋ ਬਾਈ ਕੋਲੋਂ ਜਾ ਕੇ, ਹੈ ਨਾ। ਜਿਵੇਂ ਕਿ ਇਹ ਜੀਪ ਵਗੈਰਾ ਤੁਸੀਂ ਦੇਖ ਸਕਦੇ ਹੋ, ਗੱਡੀਆਂ ਤਿਆਰ ਕਰੀਆਂ ਹੋਈਆਂ ਨੇ, ਜਿਵੇਂ ਕਿ ਟਰੈਕਟਰ ਹੋ ਗਏ, ਕੰਬਾਈਨਾਂ ਹੋ ਗਈਆਂ। ਇਹ ਬਾਈ ਜੀ ਆਪ ਤਿਆਰ ਕਰਦੇ ਨੇ। ਆਹ ਦੇਖੋ ਜੀ, ਗੱਡੀ ਕਿੱਡੀ ਵੱਡੀ ਆ। ਇਹ ਕਿਹੜੀ ਹੈ ਜੀ? ਫੋਰਚੂਨਰ ਆ ਇਹ। ਮਾੜਾ ਜਿਹਾ ਇੱਧਰ ਰੱਖ ਕੇ ਦਿਖਾ ਦਿਓ ਥੋੜਾ ਜਿਹਾ ਅੱਗੇ ਜੀ। ਹਾਂਜੀ, ਆਹ ਦੇਖੋ, ਫੋਰਚੂਨਰ ਗੱਡੀ ਆ ਇੱਥੇ। ਮਾੜਾ ਜਿਹਾ ਐਂ ਕਰ ਦਿਓ ਤਾਂ ਬਹੁਤ ਵੱਡੀ ਗੱਡੀ ਹੈ ਜੀ, ਹੈ ਜੀ। ਅੱਛਾ ਜੀ, ਆਪ ਦੇਖੋ ਜੀ, ਫੋਰਚੂਨਰ ਕਾਰ ਆ ਇਹ, ਬਹੁਤ ਹੀ ਵਧੀਆ ਤਿਆਰ ਕਰੀ ਵੀ ਆ। ਮਾੜੀ ਬਾਹਰ ਕੱਢ ਕੇ ਦਿਖਾ ਦੋਗੇ? ਹਾਂਜੀ ਦਰਸ਼ਕੋ, ਵੀਰੋ ਤੇ ਭੈਣੋ ਤੇ ਭਰਾਵੋ, ਹਾਂਜੀ, ਇਹ ਦੇਖੋ ਜੀ, ਬਾਈ ਨੇ ਬਾਹਰ ਕੱਢ ਕੇ ਦਿਖਾ ਰਹੀ ਹੈ ਗੱਡੀ, ਬਹੁਤ ਹੀ ਵਧੀਆ ਏ। ਬਾਈ ਨਿਰਭੈ ਸਿੰਘ ਜੀ ਨੇ ਇਹ ਆਪ ਤਿਆਰ ਕਰਦੇ ਨੇ, ਆਪੇ ਤਿਆਰ ਕਰਦੇ ਪਰ ਰੰਗ ਰੁੰਗ ਸਾਰਾ ਕੁਛ ਹੈ ਜੀ।
ਹਾਂ ਜੀ, ਰੰਗ ਰੁੰਗ ਜਣੀ ਲੂਜ ਮਾਲ ਲੈ ਕੇ।
ਹਾਂਜੀ।
ਲੂਜ ਮਾਲ ਲੈ ਕੇ, ਜਿਵੇਂ ਆਹ ਲੈ ਕੇ ਕਿਤੋਂ ਟਾਇਰ ਲੈ ਲੈਂਦੇ, ਕਿਵੇਂ ਕਿਵੇਂ ਲੈ ਕੇ ਤਾਂ ਆਪ ਤਿਆਰ ਕਰ ਲੈਂਦੇ।
ਆਪ ਤਿਆਰ ਕਰਦੇ ਹੋ ਸਾਰਾ ਕੁਛ, ਮਟੀਰੀਅਲ ਤਿਆਰ ਕਰਦੇ ਹੋ?
ਮਟੀਰੀਅਲ, ਹਾਂ ਜੀ।
ਅੱਛਾ, ਇਹ ਬਾਈ ਜੀ ਕਹਿੰਦੇ ਅਸੀਂ ਆਪੇ ਤਿਆਰ ਕਰਦੇ ਹਾਂ ਗੱਡੀ ਨੂੰ। ਦੇਖੋ ਜੀ, ਕਮਾਲ ਏ ਕਰੀ ਵੀ ਆ। ਹੈ ਜੀ, ਐਨ ਬਣਾਈ ਵੀ ਆ ਇੰਨ ਮਿੰਨ। ਦੇਖੋ ਜੀ, ਵਿੱਚ ਗੱਡੀਆਂ ਦੇ ਵਿੱਚ ਸੀਟਾਂ ਵੀ ਬਣਾਈਆਂ ਨੇ, ਫੋਟੋਆਂ ਲਾਈਆਂ ਨੇ ਸੀਟਾਂ ਵਾਲੀਆਂ, ਇੰਨ ਮਿੰਨ ਸੇਮ ਉਹੀ ਚੀਜ਼ ਆ, ਉਹੀ ਟਾਇਰ ਨੇ। ਫੋਰਚੂਨਰ ਮੈਂ ਨਾ ਪੂਰੀ ਅੱਤ ਕਰੀ ਵੀ ਆ, ਉਹੀ ਸਟੀਕਰ, ਉਹੀ ਲਾਈਟਾਂ, ਐਨ ਸੇਮ। ਮੈਂ ਨਾ ਕੰਪਨੀ ਵਾਲੇ ਵੀ ਹੈਰਾਨ ਮੰਨ ਜਾਣਗੇ ਦੇਖ ਕੇ। ਹੈਂ ਬਾਈ ਜੀ, ਮੈਂ ਨਾ ਇਹਨੂੰ ਸਿਰਾ ਕਰਿਆ ਵਾ। ਆ ਸਾਡੀ ਭੈਣ ਆ ਜਿਹੜੀ ਵੀਰ ਦੇ ਨਾਲ ਆਉਂਦੀ ਆ, ਵਧੀਆ ਚਲੋ ਆਪਣੀ ਹੱਕ ਹਲਾਲ ਦੀ ਕਰਕੇ ਖਾਂਦੇ ਨੇ ਤੇ ਹੋਰਾਂ ਨੂੰ ਵੀ ਸੇਧ ਦਿੰਦੇ ਨੇ, ਹਨਾ ਵੀਰ? ਤੁਸੀਂ ਜਿਹੜੇ ਹੋਰ ਅੱਜ ਕੱਲ੍ਹ ਦੀ ਪੀੜ੍ਹੀ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਹੋਰ ਸਾਰੇ ਉਰਲੇ ਪਰਲੇ ਕੰਮ ਛੱਡ ਕੇ ਆਪਦੀ ਮਿਹਨਤ ਕਰੋ, ਅੱਗੇ ਵਧੋ।
ਮਿਹਨਤ ਵਿੱਚ ਵਿਸ਼ਵਾਸ ਰੱਖੋ।
ਦੇਖੋ ਜੀ, ਬਾਈ ਨੇ ਨੰਬਰ ਵਿੱਚ ਦੱਸਦੇ ਆਪਾਂ ਨੂੰ, ਸੰਪਰਕ ਕਰ ਲਿਓ ਜਰੂਰ ਆ, ਹਨਾ। ਜੇ ਕਿਸੇ ਨੇ ਗੱਡੀ ਕਾਰ ਕੋਈ ਵੀ ਖਰੀਦਣੀ ਹੋਈ ਬਾਹਰੋਂ ਬਾਈ ਉਹਨਾਂ ਕੋਲੋਂ, ਦਿੜਬੇ ਕੋਲ ਗੁੱਜਰਾਂ ਪਿੰਡ ਆ, ਉੱਥੇ ਜਾ ਕੇ। ਤਾਂ ਆਪਾਂ ਅੱਜ ਅੱਗੇ ਦਿਖਾਉਂਦੇ ਆ, ਆਹ ਟਰੈਕਟਰ ਟਰਾਲੀਆਂ ਖੜੀਆਂ ਨੇ, ਜਿਵੇਂ ਕਿ ਟਰੈਕਟਰ ਹੋ ਗਿਆ 855, ਜੌਂਡੀਅਰ 5310, ਫੋਰਡ 3600। ਮੈਂ ਨਾ ਬਾਕੀ ਜਿਵੇਂ ਤੁਸੀਂ ਕਹੋਗੇ ਓਕਣੇ ਤਿਆਰ ਕਰ ਦੇਣਗੇ, ਹੈਂ ਵੀਰ? ਜਿਵੇਂ ਤੁਸੀਂ ਕਹੋਗੇ ਕੋਈ ਕਸਟਮਰ।
ਕੋਈ ਆਈਟਮ ਚਾਹੀਦੀ ਉਹੀ ਤਿਆਰ ਕਰ।
ਅੱਛਾ, ਉਹੀ ਜੋ ਤਿਆਰ ਕਰ ਠੀਕ ਆ ਜੀ।
ਉਹੀ ਜੀ ਮਿਲੂਗੀ, ਹਾਂ।
ਬਾਈ ਨਿਰਭੈ ਸਿੰਘ ਜੀ ਆਪ ਤਿਆਰ ਕਰਦੇ ਨੇ। ਬਹੁਤ ਵੀਰੇ ਖੁਸ਼ੀ ਮਿਲੀ ਹੈ ਤੁਹਾਨੂੰ, ਜਿਹੜਾ ਤੁਹਾਡਾ ਜਜ਼ਬਾ ਉਹਨੂੰ ਸਾਡਾ ਸਲਾਮ ਆ, ਠੀਕ ਹੈ ਜੀ। ਬਹੁਤ thank you, ਧੰਨਵਾਦ ਜੀ। ਤੇ ਆਪਾਂ ਬਾਈ ਉਹਨਾਂ ਨੂੰ ਫਿਰ ਮਿਲਾਇਆ, ਨਿਰਭੈ ਸਿੰਘ ਜੀ ਜਿਹੜੇ ਆਪ ਤਿਆਰ ਕਰਦੇ ਨੇ ਸਾਰਾ ਕੁਛ ਇੱਥੇ, ਗੱਡੀਆਂ ਕਾਰਾਂ ਹਨਾ, ਇਹ ਜਿਹੜੇ ਛੋਟੇ ਮੋਟੇ ਖਿਡੌਣੇ ਬੱਚਿਆਂ ਦੇ ਲਈ, ਕੰਬਾਈਨਾਂ ਵਗੈਰਾ ਹਨਾ, ਆਹ ਵੇਖ ਸਕਦੇ ਹੋ ਤੁਸੀਂ। ਹਾਂਜੀ, ਆਹ ਦੇਖੋ, ਇਹ ਕਾਲੇ ਰੰਗ ਦੀ ਆ ਫੋਰਚੂਨਰ ਤੇ ਉਹ ਚਿੱਟੇ ਰੰਗ ਦੀ ਆ, ਹੈਂ। ਤੇ ਸਾਡੀ ਭੈਣ ਬੈਠੀ ਆ। ਭੈਣ, ਕੀ ਨਾਮ ਆ ਤੁਹਾਡਾ? ਮਨਜੀਤ ਕੌਰ ਭੈਣ ਦਾ ਨਾਮ ਆ। ਚਲੋ, ਵਾਹਿਗੁਰੂ ਜੀ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਤੇ ਇਹਨਾਂ ਦਾ ਸੰਦੇਸ਼ ਆ, ਜਿਹੜੇ ਕਈ ਆਪਣੇ ਭੈਣ ਭਰਾ ਅੱਜ ਬਾਹਰ ਜਾਂਦੇ ਨੇ, ਉਹ ਇੱਥੇ ਉਹ ਮਿਹਨਤ ਕਰਕੇ ਖਾ ਸਕਦੇ ਨੇ, ਜੇ ਤੁਹਾਡਾ ਜਜ਼ਬਾ ਹੋਣਾ ਚਾਹੀਦਾ ਵੱਡਾ, ਸਭ ਤੋਂ ਵੱਡੀ ਗੱਲ ਹੈ ਜਜ਼ਬਾ, ਹਨਾ ਜੀ। ਹਿੰਮਤ ਨੂੰ ਸਲਾਮ ਆ ਸਾਰੀ, ਜਿਹੜੀ ਮੇਨ ਗੱਲ ਇਹ ਆ। ਮੈਨੂੰ ਤਾਂ ਜੀ ਦੇਖੋ ਬਹੁਤ ਵਧੀਆ ਲੱਗੇ ਨੇ ਜਿਹੜੇ ਇਹਨਾਂ ਦੇ ਖਿਡੌਣੇ ਨੇ। ਤੇ ਸਿੱਧੂ ਮੂਸੇਵਾਲੇ ਦੀ ਆ ਜਿਹੜੀ ਥਾਰ ਆ।